ਦੋ ਅੱਖਰਾਂ ਦਾ ਸਿੱਖ ਬਣਦਾ, ਬਣਦਾ ਦੋ ਅੱਖਰਾਂ ਦਾ ਖਾਨ, ਦੋ ਅੱਖਰਾਂ ਦਾ ਅੱਲਾ ਬਣਿਆ, ਦੋ ਅੱਖਰਾਂ ਦਾ ਅੱਲਾ ਬਣਿਆ, ਬਣਿਆ ਦੋ ਅੱਖਰਾਂ ਦਾ ਰਾਮ, ਬਣਿਆ ਦੋ ਅੱਖਰਾਂ ਦਾ ਰਾਮ। ਕਹਿੰਦਾ ਦੋ ਅੱਖਰ ਬਹੁਤ ਧਿਆਨ ਨਾਲ ਸੁਣਨਾ ਜੀ, ਮੈਂ ਹਰੇਕ ਚੀਜ਼ ਨੂੰ ਸੁਣ ਕੇ ਇੰਪਲੀਮੈਂਟ ਵੀ ਕਰਦਾ। ਕਹਿੰਦੇ ਦੋ ਅੱਖਰਾਂ ਦਾ ਬਣਿਆ ਬੰਦਾ, ਦੋ ਅੱਖਰਾਂ ਦਾ ਬਣਿਆ ਬੰਦਾ, ਵਿੱਚ ਦੋ ਅੱਖਰਾਂ ਦੀ ਜਾਨ। ਦੋ ਅੱਖਰਾਂ ਦਾ ਬਣਿਆ ਬੰਦਾ, ਵਿੱਚ ਦੋ ਅੱਖਰਾਂ ਦੀ ਜਾਨ, ਦੋ ਅੱਖਰਾਂ ਦਾ ਦਿਲ ਚੱਲਦਾ, ਦੋ ਅੱਖਰਾਂ ਦਾ ਦਿਲ ਚੱਲਦਾ, ਕਰੇ ਦੋ ਅੱਖਾਂ ਦਾ ਮਾਣ, ਕਰੇ ਦੋ ਅੱਖਾਂ ਦਾ ਮਾਣ। ਦੋ ਅੱਖਰਾਂ ਦਾ ਸਿੱਖ ਬਣਦਾ, ਦੋ ਅੱਖਰਾਂ ਦਾ ਸਿੱਖ ਬਣਦਾ, ਬਣਦਾ ਦੋ ਅੱਖਰਾਂ ਦਾ ਖਾਨ। ਦੋ ਅੱਖਰਾਂ ਦਾ ਸਿੱਖ ਬਣਦਾ, ਬਣਦਾ ਦੋ ਅੱਖਰਾਂ ਦਾ ਖਾਨ, ਦੋ ਅੱਖਰਾਂ ਦਾ ਅੱਲਾ ਬਣਿਆ, ਦੋ ਅੱਖਰਾਂ ਦਾ ਅੱਲਾ ਬਣਿਆ, ਬਣਿਆ ਦੋ ਅੱਖਰਾਂ ਦਾ ਰਾਮ, ਬਣਿਆ ਦੋ ਅੱਖਰਾਂ ਦਾ ਰਾਮ। ਕਹਿੰਦਾ ਦੋ ਅੱਖਰਾਂ ਦੇ ਸਾਹ ਮੁੱਕ ਜਾਣੇ, ਦੋ ਅੱਖਰਾਂ ਦੇ ਸਾਹ ਮੁੱਕ ਜਾਣੇ, ਆ ਜਾਣੀ ਦੋ ਅੱਖਰਾਂ ਦੀ ਮੌਤ। ਦੋ ਅੱਖਰਾਂ ਦੇ ਸਾਹ ਮੁੱਕ ਜਾਣੇ, ਆ ਜਾਣੀ ਦੋ ਅੱਖਰਾਂ ਦੀ ਮੌਤ, ਦੋ ਅੱਖਰਾਂ ਦੀ ਦਰੀ ਵਿਛਾ ਕੇ, ਦੋ ਅੱਖਰਾਂ ਦੀ ਦਰੀ ਵਿਛਾ ਕੇ, ਕਰਨਾ ਦੋ ਅੱਖਰਾਂ ਦਾ ਸੋਗ, ਕਰਨਾ ਦੋ ਅੱਖਰਾਂ ਦਾ ਸੋਗ। ਕਹਿੰਦਾ ਦੋ ਅੱਖਰਾਂ ਦੇ ਮੋਢੇ ਚੁੱਕਣਾ, ਦੋ ਅੱਖਰਾਂ ਦੇ ਮੋਢੇ ਚੁੱਕਣਾ, ਪਾ ਕੇ ਦੋ ਅੱਖਰਾਂ ਦੇ ਫੱਟੇ, ਦੋ ਅੱਖਰਾਂ ਦਾ ਭਾਂਡਾ ਭੰਨ ਕੇ, ਰੱਖਣਾ ਦੋ ਅੱਖਰਾਂ ਦੀ ਚਿਖਾ, ਰੱਖਣਾ ਦੋ ਅੱਖਰਾਂ ਦੀ ਚਿਖਾ। ਕਹਿੰਦਾ ਦੋ ਅੱਖਰਾਂ ਦਾ ਸਿਵਾ ਬਾਲਤਾ, ਦੋ ਅੱਖਰਾਂ ਦਾ ਸਿਵਾ ਬਾਲਤਾ, ਦੋ ਅੱਖਰਾਂ ਦੀ ਤੀਲੀ ਲਾ ਕੇ, ਦੋ ਅੱਖਰਾਂ ਦੀ ਅੱਗ ਨੇ ਸਾੜਤਾ, ਦੋ ਅੱਖਰਾਂ ਦੀ ਰਾਖ ਬਣਾ ਕੇ, ਦੋ ਅੱਖਰਾਂ ਦੀ ਰਾਖ ਬਣਾ ਕੇ। ਧੰਨਵਾਦ ਜੀ।